ਜੇਕਰ ਤੁਸੀਂ ਵੀ ਅੰਧ ਵਿਸ਼ਵਾਸ ਤੇ ਪਖੰਡਵਾਦ ਦੇ ਖਿਲਾਫ ਹੋ ਤਾਂ ਫਿਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਦੇਖਿਆ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਅਨੇਕਾਂ ਹੀ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ ਸ਼ਰੇਆਮ ਨਜ਼ਰ ਆਉਂਦਾ ਹੈ ਕਿ ਇਹ ਅੰਧ ਵਿਸ਼ਵਾਸ ਆ, ਪਖੰਡਵਾਦ ਕੀਤਾ ਜਾ ਰਿਹਾ, ਭੋਲੇ ਭਾਲੇ ਲੋਕਾਂ ਨੂੰ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭੋਲੇ ਭਾਲੇ ਲੋਕਾਂ ਨੂੰ ਆਪਣੇ ਪਿੱਛੇ ਲਗਾਇਆ ਜਾ ਰਿਹਾ, ਜਿਹਦੇ ਚੱਲਦੇ ਲੋਕਾਂ ਨੂੰ ਲੋੜ ਆ ਸੁਚੇਤ ਹੋਣ ਦੀ, ਅਜਿਹੇ ਪਖੰਡੀ ਬਾਬੇ ਤੋਂ ਬਚਣ ਦੀ, ਕਿਉਂਕਿ ਜੇਕਰ ਇਹਨਾਂ ਦੇ ਪੱਲੇ ਅਜਿਹਾ ਕੁਝ ਹੋਵੇ ਤਾਂ ਫਿਰ ਇਹ ਆਪਣੇ ਆਪ ਸੈੱਟ ਕਿਉਂ ਨਾ ਹੋ ਜਾਣ, ਇਹਨਾਂ ਦੇ ਬੱਚੇ ਕਿਉਂ ਨਾ ਸੈੱਟ ਹੋਣ, ਕਿਉਂਕਿ ਇਹ ਤੁਹਾਡੇ ਵਰਗੇ ਲੋਕਾਂ ਨੂੰ, ਜਿਹੜਾ ਕਿ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਆਪਣੀਆਂ ਅਜਿਹੀਆਂ ਹਰਕਤਾਂ ਕਰਕੇ ਦਿਖਾਉਂਦੇ ਨੇ ਕਿ ਪੇਸ਼ ਇਹ ਕਰਦੇ ਨੇ ਕਿ ਉਹਨਾਂ ਦੇ ਵਿੱਚ ਮਾਤਾ ਆ ਗਈ ਆ ਜਾਂ ਉਹਨਾਂ ਦੇ ਵਿੱਚ ਕੋਈ ਗੁਰੂ ਪੀਰ ਆ ਗਿਆ। ਉਹ ਅਜਿਹਾ ਪਖੰਡਵਾਦ ਕਰਕੇ ਤੁਹਾਡੇ ਸਾਹਮਣੇ ਕੁਝ ਅਜਿਹੀਆਂ ਹਰਕਤਾਂ ਕਰਦੇ ਨੇ। ਤਸਵੀਰਾਂ ਨਾਲ ਨਾਲ ਚੱਲ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਕੀ ਤੁਸੀਂ ਇਹਨਾਂ ਤਸਵੀਰਾਂ ਤੇ ਯਕੀਨ ਕਰਦੇ ਹੋ ਕਿ ਵਾਕਈ ਹੀ ਅਜਿਹਾ ਹੋ ਸਕਦਾ ਹੈ ਕਿ ਇੱਕ ਆਮ ਵਿਅਕਤੀ ਹੋਵੇ, ਆਮ ਇਨਸਾਨ ਹੋਵੇ, ਉਸਦੇ ਵਿੱਚ ਮਾਤਾ ਦਾ ਆਉਣਾ ਤੇ ਜਦੋਂ ਮਾਤਾ ਉਸਦੇ ਵਿੱਚ ਪ੍ਰਵੇਸ਼ ਕਰਦੇ ਤਾਂ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਾਂ ਫਿਰ ਉਹ ਪੀਰਾਂ ਦੀ ਗੱਲ ਕਰਦੇ ਨੇ ਕਿ ਅਸੀਂ ਪੀਰਾਂ ਨੂੰ ਮੰਨਦੇ ਹਾਂ, ਜਾਂ ਫਿਰ ਬਜਰੰਗ ਬਲੀ ਨੂੰ ਪੇਸ਼ ਕੀਤਾ ਜਾਂਦਾ ਕਿ ਸਾਡੇ ਦੇ ਵਿੱਚ ਬਜਰੰਗ ਬਲੀ ਆ ਗਿਆ ਤੇ ਅਸੀਂ ਲੋਕਾਂ ਦੇ ਮਸਲੇ ਹੱਲ ਕਰਦੇ ਹਾਂ। ਇਹ ਕਿੰਨਾ ਕੁ ਜਿਹੜਾ ਕਿ ਪੋਸੀਬਲ ਹੋ ਸਕਦਾ ਹੈ? ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਸਭ ਤੋਂ ਵੱਧ ਜੇਕਰ ਪਖੰਡਵਾਦ ਤੇ ਅੰਧ ਵਿਸ਼ਵਾਸ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਭ ਤੋਂ ਨੰਬਰ 1 ਤੇ ਮੰਨਿਆ ਜਾ ਸਕਦਾ ਹੈ, ਕਿਉਂਕਿ ਰੋੜਾ ਚੱਕੇ ਤੋਂ ਜਿਹੜੇ ਇੱਥੇ ਬਾਬੇ ਉਹ ਪੇਸ਼ ਹੁੰਦੇ ਨੇ, ਜਿਨ੍ਹਾਂ ਵੱਲੋਂ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਸਾਡੇ 'ਚ ਮਾਤਾ ਆ ਗਈ ਆ, ਸਾਡੇ 'ਚ ਬਜਰੰਗ ਬਲੀ ਆ ਗਿਆ, ਸਾਡੇ 'ਚ ਪੀਰ ਆ ਗਏ ਨੇ। ਉਹੀ ਜਿਹੜੇ ਕਿ ਤੁਹਾਡੇ ਦੁੱਖਾਂ ਤਕਲੀਫਾਂ ਬਾਰੇ ਦੱਸਦੇ ਨੇ, ਤੁਹਾਡੇ ਮਸਲੇ ਨੇ, ਸਾਨੂੰ ਪਤਾ ਲੱਗ ਜਾਂਦਾ ਕਿਉਂਕਿ ਸਾਨੂੰ ਜਿਹੜੇ ਕਿ ਉਹ ਪੀਰ ਦਿਖਦੇ ਨੇ, ਸਾਨੂੰ ਮਾਤਾ ਦਿਖਦੀ, ਉਹ ਦੱਸਦੀ ਹੈ ਕਿ ਤੁਹਾਨੂੰ ਕਿਹੜੀ ਤਕਲੀਫ ਆ ਤੇ ਤੁਹਾਡੇ ਜਿਹੜੇ ਦੁੱਖ ਦੂਰ ਹੋਣਗੇ। ਅਜਿਹਾ ਪਖੰਡਵਾਦ ਸਭ ਤੋਂ ਵੱਧ ਪੰਜਾਬ ਦੇ ਵਿੱਚ ਪ੍ਰਚਲਿਤ ਹੋ ਰਿਹਾ ਹੈ, ਕਿਉਂਕਿ ਜਿੰਨੇ ਬਾਬੇ ਆਏ ਦਿਨ ਕਹਿ ਸਕਦੇ ਆ ਲਾਂਚ ਹੁੰਦੇ ਨੇ, ਇੱਕ ਤਰੀਕੇ ਨਾਲ ਲਾਂਚ ਹੀ ਹੋ ਰਹੇ ਨੇ, ਕਿਉਂਕਿ ਇੱਕ ਬਾਬਾ ਹਲੇ ਮਸ਼ਹੂਰ ਹੋਇਆ ਹੁੰਦਾ ਕਿ ਦੂਜਾ ਬਾਬਾ ਹੋਰ ਸ਼ੁਰੂ ਹੋ ਜਾਂਦਾ। ਉਸਦੇ ਵੱਲੋਂ ਵੀ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਦੇਖੀਆਂ ਜਾਂਦੀਆਂ ਨੇ, ਉਹਨਾਂ ਦੀਆਂ ਪਾਈਆਂ ਜਾਂਦੀਆਂ ਨੇ ਉਹਨਾਂ ਦੇ ਭਗਤਾਂ ਦੇ ਵੱਲੋਂ, ਜਾਂ ਫਿਰ ਜਿਹੜੇ ਲੋਕ ਪਖੰਡਵਾਦ ਦੇ ਖਿਲਾਫ ਨੇ, ਅੰਧ ਵਿਸ਼ਵਾਸ ਦੇ ਖਿਲਾਫ ਨੇ, ਉਹਨਾਂ ਦੇ ਵੱਲੋਂ ਇਹਨਾਂ ਵੀਡੀਓ ਨੂੰ ਸ਼ੇਅਰ ਕੀਤਾ ਜਾਂਦਾ ਹੈ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਇਹਨਾਂ ਲੋਕਾਂ ਦੇ ਵੱਲੋਂ ਆਪਣੀਆਂ ਹਰਕਤਾਂ ਦਿਖਾਈਆਂ ਜਾ ਰਹੀਆਂ ਨੇ, ਉਹਨਾਂ ਦੇ ਵੱਲੋਂ ਜੀਭ ਦੇ ਉੱਤੇ ਤਲਵਾਰਾਂ ਚਲਾਈਆਂ ਜਾ ਰਹੀਆਂ ਨੇ, ਜਾਂ ਫਿਰ ਬਹੁਤ ਹੀ ਜ਼ਿਆਦਾ ਕੇਲੇ ਖਾਏ ਜਾ ਰਹੇ ਨੇ, ਸ਼ਰਾਬ ਦਾ ਸੇਵਨ ਕੀਤਾ ਜਾ ਰਿਹਾ ਹੈ ਅਤੇ ਆਪਣਾ ਬਾਲ ਖੋਲ ਕੇ ਸਿਰ ਹਿਲਾਇਆ ਜਾ ਰਿਹਾ। ਤੇ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਦੇ ਵਿੱਚ ਜਿਹੜੇ ਇਹ ਗੁਰੂ ਆ ਗਏ ਨੇ ਜਾਂ ਸਾਡੇ ਦੇ ਵਿੱਚ ਜਿਹੜੀ ਇਹ ਆਤਮਾ ਆ ਗਈ ਆ, ਅਜਿਹਾ ਜਿਹੜਾ ਪੇਸ਼ ਉਹ ਕੀਤਾ ਜਾ ਰਿਹਾ। ਜੇਕਰ ਤੁਸੀਂ ਅਜਿਹੇ ਪਖੰਡੀਆਂ ਤੋਂ ਬਚਣਾ ਚਾਹੁੰਦੇ ਹੋ ਜਾਂ ਅਜਿਹੇ ਪਖੰਡਵਾਦ ਦੇ ਖਿਲਾਫ ਹੋ ਤਾਂ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਲੋਕ ਇਸ ਪਖੰਡਵਾਦ, ਇਸ ਅੰਧ ਵਿਸ਼ਵਾਸ ਤੋਂ ਬਚ ਸਕਣ ਕਿ ਇਹਨਾਂ ਦੇ ਪੱਲੇ ਕੁਝ ਵੀ ਨਹੀਂ ਹੁੰਦਾ, ਸਿਰਫ ਭੋਲੇ ਭਾਲੇ ਲੋਕਾਂ ਨੂੰ ਆਪਣੇ ਮਗਰ ਲਾਇਆ ਜਾਂਦਾ। ਪਰ ਇੱਥੇ ਬੀਬੀਆਂ ਗੁੱਸਾ ਨਾ ਕਰਨ, ਕਿਉਂਕਿ ਜੇਕਰ ਪਖੰਡਵਾਦ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਪਖੰਡੀ ਬਾਬਿਆਂ ਦੇ ਪਿੱਛੇ ਸਭ ਤੋਂ ਜ਼ਿਆਦਾ ਬੀਬੀਆਂ ਹੀ ਨਜ਼ਰ ਆਉਂਦੀਆਂ ਨੇ। ਕਿਹਾ ਜਾ ਸਕਦਾ ਕਿ ਇਹਨਾਂ ਪਖੰਡੀ ਬਾਬਿਆਂ ਨੂੰ ਸਭ ਤੋਂ ਵੱਧ ਬੜਾਵਾ ਬੀਬੀਆਂ ਦੇ ਵੱਲੋਂ ਹੀ ਦਿੱਤਾ ਜਾਂਦਾ ਹੈ, ਕਿਉਂਕਿ ਜਿੰਨੀਆਂ ਵੀ ਹੁਣ ਤੱਕ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖੀਆਂ ਗਈਆਂ, ਉਹਨਾਂ ਦੇ ਵਿੱਚ ਸਭ ਤੋਂ ਵੱਧ ਇਹਨਾਂ ਬੀਬੀਆਂ ਇਹਨਾਂ ਬਾਬਿਆਂ ਦੇ ਪਿੱਛੇ ਦੇਖੀਆਂ ਜਾਂਦੀਆਂ ਨੇ। ਸੋ ਲੋੜ ਆ ਲੋਕਾਂ ਨੂੰ ਸੁਚੇਤ ਹੋਣ ਦੀ, ਕਿਉਂਕਿ ਇਹਨਾਂ ਪਖੰਡੀ ਬਾਬਿਆਂ ਨੇ ਤੁਹਾਨੂੰ ਕੁਝ ਨਹੀਂ ਦੇਣਾ, ਤੁਹਾਡਾ ਸਭ ਕੁਝ ਲੁੱਟ ਕੇ ਫਰਾਰ ਹੋ ਜਾਂਦੇ ਨੇ, ਆਪਣਾ ਸਭ ਕੁਝ ਬਣਾ ਲੈਂਦੇ ਨੇ, ਆਪਣੀਆਂ ਪ੍ਰਾਪਰਟੀਆਂ ਤੁਹਾਡੇ ਸਿਰਾਂ ਤੋਂ ਬਣਾ ਲੈਂਦੇ ਨੇ। ਕਿਉਂਕਿ ਜਿਹੜਾ ਦੁੱਖ ਸੁੱਖ ਸਾਡੀ ਜ਼ਿੰਦਗੀ ਦੇ ਵਿੱਚ ਲਿਖਿਆ ਹੋਇਆ, ਉਸਨੇ ਆਉਣਾ ਹੀ ਆਉਣਾ। ਉਹ ਕਿਸੇ ਪਖੰਡੀ ਬਾਬੇ ਦੇ ਕਹਿਣ ਤੇ, ਪਖੰਡੀ ਬਾਬੇ ਦੇ ਜਾਦੂ ਟੂਣਿਆਂ ਮਾਣਿਆਂ ਦੇ ਉੱਤੇ ਕਦੇ ਵੀ ਦੁੱਖ ਦੂਰ ਨਹੀਂ ਹੁੰਦਾ। ਸੋ ਉਸ ਵਾਹਿਗੁਰੂ ਨੂੰ, ਉਸ ਪਰਮਾਤਮਾ ਨੂੰ ਯਾਦ ਕਰਿਆ ਕਰੋ। ਜੇਕਰ ਤੁਹਾਡੇ ਤੇ ਕੋਈ ਦੁੱਖ ਆਉਂਦਾ ਤਾਂ ਹਮੇਸ਼ਾ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ, ਤਾਂ ਕਿ ਉਸ ਦੁੱਖ ਤੋਂ ਸਾਨੂੰ ਕੁਝ ਰਾਹਤ ਮਿਲ ਸਕੇ। ਪਰ ਇਹਨਾਂ ਪਖੰਡੀ ਬਾਬਿਆਂ ਦੇ ਪਿੱਛੇ ਲੱਗ ਕੇ ਤੁਸੀਂ ਆਪਣੀ ਜ਼ਿੰਦਗੀ, ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਕਦੇ ਵੀ ਦਾਅ ਤੇ ਨਾ ਲਗਾਓ, ਕਿਉਂਕਿ ਕਈ ਪਖੰਡੀ ਬਾਬੇ ਅਜਿਹੇ ਹੁੰਦੇ ਨੇ ਜੋ ਕਿ ਬਲੀਆਂ ਦੀ ਗੱਲ ਕਰਦੇ ਨੇ, ਜਿਨ੍ਹਾਂ ਦੀਆਂ ਕਈ ਖਬਰਾਂ ਸਾਹਮਣੇ ਆਈਆਂ ਕਿ ਬਲੀ ਦੇਣ ਦੇ ਚੱਕਰਾਂ 'ਚ ਲੋਕਾਂ ਨੇ ਆਪਣੇ ਬੱਚੇ ਵੀ ਗਵਾ ਦਿੱਤੇ ਨੇ। ਸੋ ਇਹਨਾਂ ਪਖੰਡਵਾਦ ਤੋਂ ਦੂਰ ਹੋਵੋ, ਅੰਧ ਵਿਸ਼ਵਾਸ ਤੋਂ ਦੂਰ ਹੋਵੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਸੁਚੇਤ ਹੋਣ ਇਹਨਾਂ ਪਖੰਡੀ ਬਾਬਿਆਂ ਤੋਂ। Bureau report, Chankata news.